ਪਿਆਰ ਵਿੱਚ ਰਹੋ, ਫਿਰ ਵੇਖੋ ਤੁਹਾਡੇ ਉੱਤੇ ਕਿਰਪਾ ਕਿਵੇਂ ਹੁੰਦੀ ਹੈ। ਫਿਰ ਤੁਹਾਡੇ ਉੱਤੇ ਵੀ ਭਗਤ ਕਬੀਰ ਵਾਲੀ ਕਿਰਪਾ ਹੋ ਜਾਵੇਗੀ, ਉਸ ਅਵਸਥਾ ਦੇ ਤੁਸੀਂ ਮਾਲਕ ਹੋ ਜਾਓਗੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਜਿਨ੍ਹਾਂ ਦਾ ਪ੍ਰੀਤਮ ਪਿਆਰੇ ਨਾਲ ਪਿਆਰ ਪੈ ਗਿਆ, ਫਿਰ ਰੱਬ ਉਹਨਾਂ ਦੇ ਨਾਲ ਨਾਲ ਰਹਿੰਦਾ ਹੈ, ਬਾਤਾਂ ਪਾਉਂਦਾ ਹੈ, ਆਪ ਗੱਲਾਂ ਕਰਦਾ ਹੈ, ਵਿਚਾਰ ਛੇੜਦਾ ਹੈ। ਜੋ ਅਸੀਂ ਉਹਦੇ ਕੋਲ ਮੰਗਦੇ ਹਾਂ ਉਹ ਸਾਨੂੰ ਦਿੰਦਾ ਹੈ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਦਾ ਹੈ। ਆਪਣੇ ਪਿਆਰੇ ਪ੍ਰੀਤਮ ਲਈ ਉਹਨਾਂ ਦੀ ਤਾਂ ਧੂੜ, ਜਿਹੜੇ ਨਾਮ ਜਪਦੇ ਨੇ, ਨਾਮ ਦੇ ਰਸੀਏ ਨੇ, ਜਿਹੜੇ ਵਾਹਿਗੁਰੂ ਦੇ ਵਿੱਚ ਇੱਕਮਿਕ ਹੋ ਗਏ ਨੇ, ਉਹਨਾਂ ਦੇ ਚਰਨਾਂ ਦੀ ਧੂੜ ਵੀ ਜੇ ਕਿਤੇ ਮੱਥੇ ਨੂੰ ਸਪਰਸ਼ ਹੋ ਜਾਵੇ ਨਾ, ਪਤਾ ਨਹੀਂ ਕਿੰਨੇ ਜਨਮਾਂ ਦੇ ਕਿਤੇ ਪਾਪ ਸਭ ਨਸ਼ਰ ਹੋ ਜਾਂਦੇ ਨੇ, ਨਾਸ ਹੋ ਜਾਂਦੇ ਨੇ। ਪਰ ਇਹ ਹੁੰਦੀ ਹੈ ਕਿਰਪਾ ਉਹਨਾਂ ਉੱਤੇ ਜਿਹੜੇ ਸਭ ਕੁਝ ਆਪਣਾ ਆਪ ਵਾਰ ਦਿੰਦੇ ਨੇ ਪਰਮੇਸ਼ਵਰ ਉੱਤੇ, ਜਿਹੜੇ ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨੀਏ ਪਾਏ, ਗੁਰੂ ਦੇ ਹੁਕਮ ਨੂੰ ਮੰਨਦੇ ਨੇ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਲ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਘਾਣ ਨਾ ਕੀਜੈ। ਜਿਹੜੇ ਇਸ ਰਾਹ ਦੇ ਉੱਤੇ ਤੁਰਨਾ ਪਸੰਦ ਕਰਦੇ ਨੇ। ਫਰੀਦਾ ਜਾਂ ਲੱਭ ਤਾਂ ਨਹੀਂ ਕਿਆ ਲੱਭ ਤਾਂ ਕੂੜਾ ਨੇ, ਜਿਹੜੇ ਲਾਲਚ ਨੂੰ ਤਿਆਗ ਕੇ, ਲਾਲਚ ਨੂੰ ਪਰੇ ਹਟ ਕੇ।